ਸਵੇਰੇ ਜੇ ਤੂੰ ਹੋਏਗਾ, ਜੇ ਟ੍ਰੈਫਿਕ ਚ ਰਹੇਗਾ, ਲੱਖ ਲਾਂਤ ਕਹੀ ਸਾਡਾ ਵੀ। ਜੇ ਤੂੰ ਆਈ ਓਏ ਅਗਾ
ਮੇਰੇ ਕੋਲ ਛੱਤਰ ਨਾ ਖਾਈਏ ਤਾਂ ਮੇਰੇ ਨਾਲ ਤੇਰੇ ਨਾਲ ਗੱਲ। ਮੇਰੀ ਗੱਲ ਸੁਣੋ
ਹਾਂ।
ਬੰਦ ਨਾ ਬੋਲ ਓ ਯਾਰ, ਖਲੋ ਜਾ ਇੱਕ ਮਿੰਟ, ਇੱਕ ਮਿੰਟ ਖਲੋ ਜਾ।
ਪਲੀਜ਼। ਫੜ ਇਹਨੂੰ ਬੱਚਾ, ਮਾਰ ਆਵਾਜ਼ ਨੂੰ। ਸਰ ਜੀ, ਕਿਉਂ ਏਦਾਂ ਕਹਿਣ ਡਿਆ ਪਿਆ?
ਕਿਉਂ ਆਂਦਿਆ? ਅਸੀਂ ਨਹੀਂ ਬਹਿਸ ਨਹੀਂ ਕਰਨੀ। ਜੇ ਸਾਡੀ ਸਰਕਾਰ ਆ, ਅਸੀਂ ਬਹਿਸ ਨਾ ਕਰੀਏ। ਕੋਈ ਗੱਲ ਨਹੀਂ, ਮੈਂ ਕਹਿਣਾ ਹੁਣ ਰਮਨ ਨੂੰ ਕਹਿਣਾ।
ਉਹਦਾ ਗੱਲ ਕਰ ਲਾ,
ਲਾ ਲਾਇਆ ਤੂੰ ਉਹਦਾ ਗੱਲ ਕਰ ਲਈ ਕਰਨੀ
ਉਹ ਨਹੀਂ ਭਾਈ,
ਜਾ ਤੂੰ ਤੁਹਾਨੂੰ
ਨਹੀਂ ਨਹੀਂ ਨਹੀਂ, ਅਸੀਂ ਕੀਤੀ ਕੋਈ ਤੁਸੀਂ ਮੈਨੂੰ ਤੁਹਾਡੇ ਨਾਲ ਕਿਸੇ ਨੇ ਗਲਤ ਗੱਲ ਕੀਤੀ ਹੈ?
ਇੱਕ ਗੱਲ ਤੈਨੂੰ ਦੱਸਦਾ, ਚੱਲ ਆ ਜਾ
ਉਹ ਨਹੀਂ ਯਾਰ, ਕੋਈ ਗੱਲ
ਹਾਂ, ਕੀ ਪਤਾ ਕੌਣ ਹੈ ਸੀ।
ਹੋਏਗਾ ਗੱਡੀ ਦੇ ਬਾਅਦ ਚ ਵੇਖਣਾ। ਜੇ ਤੁਹਾਡੇ ਨਾਲ ਕਿਸੇ ਨੇ ਕੋਈ ਗਲਤ ਗੱਲ ਕੀਤੀ, ਗੱਲ ਕਰੋ ਫੇਰ।
ਨਹੀਂ ਕੀਤੀ ਭਾਜੀ, ਮੈਂ ਗਿਆ ਤਾਂ ਕੋਈ ਗੱਲ
ਤੂੰ ਜਿੰਨੇ ਮਰਜ਼ੀ ਵੀਡੀਓ ਬਣਾ, ਪਰ ਜਿੱਥੇ ਇਹਦੇ ਨਾਲ ਪੇਚਾ ਪਾ ਲਿਆ ਨਾ, ਜੇ ਕੋਈ ਬੰਦਾ ਰਹੇਗਾ ਤੇ ਲੱਖ ਲਾਂਤ ਪਈ
ਇਹ ਥੋੜਾ ਇੱਕ ਆਣ ਕੇ ਐਵੇਂ ਹੱਥੀ ਪਾਈ ਜਾਵੇ। ਭਾਜੀ ਨਹੀਂ, ਹੱਥੀ ਬੰਦੇ ਵਾਲਾ ਇਹ ਲੱਖ ਲਾਂਤੀ ਹੋਣੀ ਹੈ ਤੇਰੇ।
ਉਹ ਸਰ ਪਲੀਜ਼ ਪਲੀਜ਼ ਸਰ,
ਆ ਤੇਰੀ ਵੀ ਹੋਣੀ ਓ ਨਾਲ। ਚਲੋ ਚਲੋ ਚਾਰ ਕੱਢਾਂ।
ਮਾਮਲਾ ਜੀ ਇਹਦਾ ਵੀ ਸਾਡੇ ਐਸਐਸਪੀ ਮਾਨਯੋਗ ਸ੍ਰੀ ਦਿੱਤਿਆ ਜੀ ਦੇ ਸਖਤ ਹੁਕਮ ਨੇ ਵੀ ਕੋਈ ਵੀ ਸ਼ਰਾਬ ਪੀ ਕੇ ਡਰਾਈਵਿੰਗ ਨਾ ਕਰੇ, ਆਪਣਾ ਟ੍ਰਿਪਲ ਸਵਾਰੀ ਨਹੀਂ ਹੋਣੀ ਚਾਹੀਦੀ, ਬੁਲਟ ਪਟਾਕਾ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਟ੍ਰਿਪਲ ਸਵਾਰੀ ਹੈ ਜਾਂ ਬਿਨਾਂ ਨੰਬਰ ਤੋਂ ਚੱਲਦੇ ਆ, ਇਹਨਾਂ ਦੇ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰੋ, ਇਹਦੇ ਚਲਾਨ ਕਰੋ। ਅੱਜ ਅਸੀਂ ਇੱਕ ਗੱਡੀ ਜਿਹੜੀ ਉਹ ਡੱਕੀ ਸੀ, ਉਹਦੇ ਵਿੱਚ ਅਸੀਂ ਉਹਨਾਂ ਦਾ ਜਿਹੜਾ ਸਾਡੇ ਕੋਲ ਐਲਕੋਮੀਟਰ ਹੈਗਾ, ਉਹਦੇ ਰਾਹੀਂ ਉਹਦਾ ਟੈਸਟ ਕਰਕੇ ਉਹਦਾ ਚਲਾਨ ਕਰ ਰਹੇ ਸੀ। ਤੇ ਇੰਨੇ ਚਿਰ ਨੂੰ ਇੱਕ ਹੋਰ ਕੋਈ ਉਹਨਾਂ ਦਾ ਨਜ਼ਦੀਕੀ ਹੀ ਜਾਂ ਉਹਨਾਂ ਨੇ ਸੱਦਿਆ, ਉਹ ਸ਼ਰਾਬ ਪੀ ਕੇ ਉਹ ਵੀ ਆ ਗਿਆ ਤੇ ਉਹਨੇ ਆਣ ਕੇ ਸਾਡੇ ਨਾਲ ਹੁੱਲੜਬਾਜੀ ਕੀਤੀ। ਇੰਨਾ ਚਿਰ ਨੂੰ ਸਾਡੇ ਉਹ ਪੱਤਰਕਾਰ ਹੀ ਸੀ ਸਾਡੇ ਸ਼ਹਿਰ ਦੇ, ਉਹਨਾਂ ਨੇ ਵੇਖ ਕੇ ਉਹ ਆ ਗਏ, ਉਹਨਾਂ ਨੇ ਵੀ ਮਤਲਬ ਫਿਲਮ ਪਿਕਚਰ ਵੀ ਬਣਾਈ ਹੈ ਉਹਦੀ। ਤੇ ਫਿਰ ਅਸੀਂ ਉਹਦਾ ਵੀ ਐਲਕੋਮੀਟਰ ਰਾਹੀਂ ਚਲਾਨ ਕੀਤਾ, ਉਹਦਾ ਮੋਟਰਸਾਈਕਲ ਬਾਉਂਡ ਕੀਤਾ।
ਸਰ, ਕਹਿੰਦੇ ਉਹ ਕੋਈ ਧਮਕੀ ਦੇ ਰਿਹਾ ਕਿ ਉੱਚੇ ਅਧਿਕਾਰੀ ਕੋਲ ਮੈਂ ਜਾਵਾਂਗਾ।
ਉਹ ਆ ਇਸ ਤਰ੍ਹਾਂ ਹੀ ਕਹਿੰਦਾ ਸੀਗਾ, ਮੇਰੇ ਰਿਸ਼ਤੇਦਾਰ ਕੋਈ ਕਿਸੇ ਅਫਸਰ ਨਾਲ ਲੱਗੇ ਆ, ਮੈਂ ਤੁਹਾਡੀ ਬਦਲੀ ਕਰਾ ਦਿਆਂਗਾ, ਇੱਦਾਂ ਇੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ। ਇਹਦਾ
ਸਰ, ਕਿੰਨੀ ਕੁ ਹਰਾਸਮੈਂਟ ਹੁੰਦੀ ਹੈ? ਕਿਉਂਕਿ ਤੁਸੀਂ ਜਿਵੇਂ ਡਿਊਟੀ ਕਰ ਰਹੇ ਹੋ, ਤੁਹਾਡਾ ਕੰਮ ਆ, ਜਿਹਦੇ ਚ ਜਦੋਂ ਇੱਦਾਂ ਦਾ ਕੋਈ ਵਿਅਕਤੀ ਆ ਜਾਂਦਾ, ਉਹ ਵੀ ਸ਼ਰਾਬ ਪੀ ਕੇ, ਤੇ ਕਿੰਨੀ ਕੁ ਦਿੱਕਤ ਹੁੰਦੀ ਹੈ?
ਸ਼ਰਾਬੀ ਨਾਲ ਤੇ ਤੁਹਾਨੂੰ ਪਤਾ ਹੀ ਹੈ, ਸ਼ਰਾਬੀ ਦੇ ਲਾਗੋਂ ਦੀ ਉੱਦਾਂ ਨਹੀਂ ਕੋਈ ਲੰਘਦਾ, ਤੇ ਅਸੀਂ ਸ਼ਰਾਬੀ ਦੇ ਨਾਲ ਉਹਦੇ ਮੂੰਹ 'ਚ ਪਾਈਪ ਪਾ ਕੇ ਉਹਦਾ ਐਲਕੋਮੀਟਰ ਰਾਹੀਂ ਉਹਦੇ ਦਾਰੂ ਦਾ ਪਤਾ ਕਰਨਾ, ਤੇ ਫਿਰ ਉਹਨੇ ਤੇ ਬਹਿਸ ਬਾਜੀ ਤੇ ਕਰਨੀ ਹੈ। ਹਾਂਜੀ, ਉਹਨੇ ਦਾਰੂ ਪੀਤੀ ਸੀ, ਉਹਦਾ ਵੀ ਚਲਾਨ ਕੀਤਾ ਆ।
ਦਿੱਕਤ ਕਿੰਨੀ ਕੁ ਆਉਂਦੀ ਹੈ ਫਿਰ, ਕਿੰਨੇ ਆਮ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਆਉਂਦੀ?
ਪਰੇਸ਼ਾਨੀ ਤੇ ਆਉਂਦੀ ਹੈ। ਆਮ ਲੋਕੀ ਵੀ ਫਿਰ ਇੱਕ ਦੂਜੇ ਵੱਲ ਵੇਖ ਕੇ ਖਲੋ ਜਾਂਦੇ ਨੇ ਤੇ ਉਹ ਆਪਣਾ ਉਹਦੇ 'ਚ ਟ੍ਰੈਫਿਕ ਵੀ ਜਾਮ ਹੁੰਦੀ ਹੈ, ਤੇ ਪਰੇਸ਼ਾਨੀ ਤੇ ਆਉਂਦੀ ਹੈ। ਪਰ ਚਲੋ ਕੋਈ ਨਹੀਂ, ਸਾਡੇ ਅਫਸਰ ਸਾਡੇ ਨਾਲ ਨੇ, ਉਹਨਾਂ ਨੇ ਸਾਨੂੰ ਸਖਤ ਹਦਾਇਤਾਂ ਕੀਤੀਆਂ ਨੇ, ਉਹਨਾਂ ਦੀ ਅਸੀਂ ਪਾਲਣਾ ਜਿਹੜੀ ਉਹ ਕਰਨੀ ਕਰਨੀ।
ਕੀ ਅਪੀਲ ਕਰਦੇ ਹੋ ਆਮ ਲੋਕਾਂ ਨੂੰ?
ਆਮ ਲੋਕਾਂ ਨੂੰ ਇਹੋ ਅਪੀਲ ਕਰਨੇ ਆ ਵੀ ਆਪਣੇ ਘਰ ਜਾ ਕੇ ਪੀ ਲਓ ਤੇ ਪੀ ਕੇ ਡਰਾਈਵਿੰਗ ਨਾ ਕਰੋ, ਤੇ ਜਿਹੜਾ ਰਾਤ ਨੂੰ ਇਹ ਪੀ ਕੇ ਜਿਹੜੀ ਹੁੱਲੜਬਾਜੀ ਕਰਦੇ ਨੇ, ਇਦਾਂ ਦੇ ਕੰਮ ਜਿਹੜੇ ਆ ਨਾ ਕਰੋ।